ਪਟਿਆਲਾ ਤੋਂ ਕਾਂਗਰਸ ਦੇ ਕੈਪਟਨ ਨੂੰ ਚੁਣੌਤੀ ਦੇਣ ਲਈ ਅਕਾਲੀ ਦਲ ਨੇ ਜਨਰਲ ਨੂੰ ਮੈਦਾਨ ਦੇ ਵਿੱਚ ਉਤਾਰਿਆ ਹੈ। ਮੀਟਿੰਗ ਕਰਨ ਪਹੁੰਚੇ J J Singh ਆਕਰਾਮਕ ਵਿਖੇ, ਪਰ ਆਪਣੀ ਇਸ ਆਕਰਾਮਕਤਾ 'ਚ ਉਹ ਭਾਸ਼ਾ ਤੇ ਕੰਟਰੋਲ ਨਹੀਂ ਕਰ ਸਕੇ। ਸਾਬਕਾ ਫੌਜ ਮੁਖੀ ਨੇ ਆਪਣੇ ਵਿਰੋਧੀ ਦੇ ਲਈ ਅਪਸ਼ਬਦ ਕਹੇ ਤੇ ਮੌਕੇ ਤੇ ਮੌਜੂਦ ਅਕਾਲੀ ਆਗੂ, ਜਿਨ੍ਹਾਂ ਦੇ ਵਿੱਚ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਵੀ ਮੌਜੂਦ ਸਨ, ਠਹਾਕੇ ਲਾਉਂਦੇ ਰਹੇ। ਵਰਕਰਾਂ ਨੂੰ ਸੰਬੋਧਨ ਕਰਦਿਆਂ ਸਾਬਕਾ ਫੌਜ ਮੁਖੀ ਨੇ ਜਿਸ ਤਰੀਕੇ ਆਪਣੇ ਵਿਰੋਧੀ ਦੇ ਲਈ ਭੱਦੀ ਸ਼ਬਦਾਵਲੀ ਵਰਤੀ, ਉਹ ਕਿਸੇ ਪੱਖੋਂ ਵੀ ਜਾਇਜ਼ ਨਹੀਂ ਸੀ। ਸਾਬਕਾ ਫੌਜ ਮੁਖੀ ਦੀ ਤਲਖ ਜ਼ੁਬਾਨੀ ਤੁਸੀਂ ਵੀ ਸੁਣੋ।
ਜਿੱਤਣਾ ਤੇ ਸਿੱਧੀ ਤਰੀਕੇ ਨਾਲ ਜਿੱਤੋ, ਜੇ ਠੁੱਡਾ ਮਾਰ ਕੇ ਜਿੱਤਣਾ ਨਾ ਤੇ ਆਪਾਂ ਨੌਕਆਊਟ ਕਰ ਦਿਆਂਗੇ। ਅਸੀਂ ਬੈਟ ਦੇ ਥੱਲੇ ਕੋਈ ਮਾਰੇ, ਮੈਂ ਜੀ ਬੜੇ ਯੁੱਧ ਜਿੱਤਿਆ ਫੌਜਾਂ ਵਿੱਚ, ਬੜੀ ਕੰਪੀਟੀਸ਼ਨ ਜਿੱਤਿਆ, ਫੇਅਰ ਪਲੇ ਸੀ। ਜਿਹੜਾ ਸਾਡੇ ਨਾਲ ਬੈਲਟ ਤੋਂ ਥੱਲੇ ਮੁੱਕਾ ਮਾਰਿਆ, ਮੈਂ ਕਿਹਾ ਇਹਨੂੰ ਖਤਮ ਹੀ ਕਰੋ, ਇਹਨੂੰ ਹੀ ਛੱਡੋ ਔਰ ਖਾ ਜਾਓ।
ਸਾਬਕਾ ਜਨਰਲ ਤੋਂ ਜਦੋਂ ਉਹਨਾਂ ਦੀ ਭਾਸ਼ਾ ਦੇ ਬਾਰੇ ਸਵਾਲ ਕੀਤਾ ਗਿਆ ਤਾਂ ਜਵਾਬ ਦੇ ਵਿੱਚ ਉਹਨਾਂ ਕੈਪਟਨ ਅਮਰਿੰਦਰ ਸਿੰਘ ਦਾ ਹਵਾਲਾ ਦੇ ਦਿੱਤਾ। ਉਹਨਾਂ ਕਿਹਾ ਕਿ ਜਿਸ ਭਾਸ਼ਾ ਦੇ ਵਿੱਚ ਕੈਪਟਨ ਬੋਲਣਗੇ, ਉਸੇ ਦੇ ਵਿੱਚ ਉਹ ਜਵਾਬ ਦੇਣਗੇ ਤੇ ਚੋਣ ਮੈਦਾਨ ਵਿੱਚ ਵੀ ਉਹ ਕੈਪਟਨ ਦੇ ਗੋਡੇ ਲਵਾਉਣਗੇ।
ਦਿਲੋਂ ਜੋ ਮੈਂ ਆਪਣਾ ਵਿਚਾਰ ਪ੍ਰਗਟ ਕੀਤਾ ਹੈ, ਮੇਰਾ ਸੱਚਾ ਪੱਕਾ ਇਰਾਦਾ ਹੈਗਾ, ਉਹ ਮੈਂ ਤੁਹਾਨੂੰ ਐਕਸਪ੍ਰੈਸ ਕੀਤਾ ਹੈ। ਉਹਨਾਂ ਨੇ ਜਦ ਕਿਹਾ ਕਿ ਜਨਰਲ ਸਾਹਿਬ has nothing to do whatsoever with Patiala, ਇੱਕ ਸਹੀ ਗੱਲ ਹੈ? ਝੂਠ ਬੋਲਿਆ ਉਹਨਾਂ ਨੇ। ਕਿਉਂ ਝੂਠ ਬੋਲਿਆ? ਉਹਨਾਂ ਨੇ ਇਹ ਵੀ ਕਿਹਾ ਕਿ ਇਨਕੋ ਨਾਨੀ ਯਾਦ ਕਰਾ ਦੇਂਗੇ। ਇਹ ਵੀ ਕੋਈ ਚੰਗੀ ਚੀਜ਼ ਬੋਲੀ ਹੈ? ਤੇ ਇਸ ਕਰਕੇ ਮੈਂ ਇਹ ਕਹਿੰਦਾ, ਮੈਂ ਤੁਹਾਨੂੰ ਸੱਚੀ ਗੱਲ ਕਰ ਰਿਹਾ ਕਿ ਸ਼ੋਭਾ ਉਹਨਾਂ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ। ਔਰ ਮੈਂ ਇੱਕ ਇਨਸਾਨ ਹਾਂ, ਮੇਰਾ ਪ੍ਰਿੰਸੀਪਲ ਹੈਗਾ ਕੇਨ ਐਂਡ ਏਬਲ। ਮੈਂ ਕਹਿ ਚੁੱਕਾ, ਜਿਹਨੇ ਮੈਨੂੰ ਬੈਲਟ ਦੇ ਥੱਲੇ ਮਾਰਿਆ ਨਾ, ਤੇ ਮੈਂ ਉਹਨੂੰ ਨੌਕਆਊਟ ਕਰਾਂਗਾ।
ਸਾਬਕਾ ਫੌਜ ਮੁਖੀ ਜਿਸ ਅਹੁਦੇ ਤੇ ਰਹੇ ਨੇ, ਉਸ ਨੂੰ ਵੇਖਦਿਆਂ ਇਹ ਭਾਸ਼ਾ ਉਹਨਾਂ ਨੂੰ ਨਹੀਂ ਸੋਭਦੀ ਤੇ ਹੁਣ ਰਾਜਨੀਤੀ ਵਿੱਚ ਉਤਰੇ ਨੇ ਤਾਂ ਉਹਨਾਂ ਤੋਂ ਅਨੁਸ਼ਾਸਨ ਦੀ ਉਮੀਦ ਕਰਨਾ ਵੀ ਲਾਜ਼ਮੀ ਹੈ। ਪਰ ਜਿਸ ਤਰੀਕੇ ਉਹ ਕੈਪਟਨ ਅਮਰਿੰਦਰ ਸਿੰਘ ਨੂੰ ਘੇਰ ਰਹੇ ਨੇ, ਉਸ ਤੋਂ ਸਾਫ਼ ਹੈ ਕਿ ਪਟਿਆਲਾ ਦੇ ਵਿੱਚ ਸਿਆਸੀ ਜੰਗ ਅਜੇ ਹੋਰ ਭਖੇਗੀ।